ਹਾਂ, ਚਲ ਆ ਪੁਸ਼ਪਿੰਦਰ, ਬੜੀ ਗਰਮੀ ਹੈ ਹੋਈ ਕਿ ਨਾ ਬਾਹਰ ਤੇ ਹੋਈ ਕਿ ਨਾ ਬੈਂਕ ਹੀ ਕਿੰਨਾ ਪਤਾ ਕਿੰਨਾ ਟਾਈਮ ਲੱਗ ਜਾਂਦਾ।
ਹਾਂ, ਧੁੱਪ ਦਾ ਬੁਰਾ ਹਾਲ। ਹਾਂ, ਬਹੁਤ ਗ-
ਉਹ ਵੀ ਇਹੋ ਜਿਹੇ ਕੰਮ ਐਵੇਂ ਥੋੜ੍ਹੀ ਹੋ ਜਾਂਦੇ ਨੇ।
ਰਸ਼ ਹੁੰਦਾ ਨਾ ਬੈਂਕ 'ਚ ਨਾਲੇ।
ਆਹ ਉਹੀ ਕਹਿੰਦਾ ਬੜਾ ਰਸ਼ ਹੁੰਦਾ ਉਹ ਕਹਿਣਾ।
ਰਸ਼ ਬੜਾ ਹੁੰਦਾ।
ਚੱਲ ਆ ਚਲੋ ਸ਼ੁਕਰ ਕੀਤਾ ਸੀ ਕਿਤੇ ਘਰ ਪਹੁੰਚੇ।
ਹਾਂ, ਗਰਮੀ ਨੇ ਮੱਤ ਮਾਰੀ ਹੈ,
ਉਹੀ ਕਹਿਣਾ ਇੰਨੀ ਗਰਮੀ ਨੇ ਮੱਤ ਮਾਰੀ ਹੋਈ ਸਾਡੀ ਤੇ। ਹੋਰ ਕਿਆ।
ਬਹੁਤ ਗਰਮੀ ਹੈ।
ਹਾਂ, ਬਹੁਤ ਜ਼ਿਆਦਾ ਗਰਮੀ ਆ ਤੇ।
ਪਾਣੀ ਪੀਣਾ ਜੇ? ਪਾਣੀ ਲਿਆਵਾਂ?
ਕੋਈ ਨਹੀਂ, ਚੱਲ ਬਹਿ ਜਾ, ਕੋਈ ਨਹੀਂ, ਕੋਈ ਨੀ, ਪਾਣੀ ਪੀ ਲੈਂਦੇ। ਪੁਸ਼ਪਿੰਦਰ, ਬੈਂਕ 'ਚ ਵੇਖ ਕਿੰਨਾ ਰਸ਼ ਹੁੰਦਾ ਰੋਜ਼, ਤੇ ਤੂੰ ਇੰਝ ਕਰਿਆ ਕਰ, ਹਰ ਮਹੀਨੇ ਨਾ ਮੇਰੇ ਕੋਲ ਅੰਗੂਠਾ ਲਵਾ ਲਿਆ ਕਰ, ਤੇ ਤੂੰ ਇੰਝ ਕਰਿਆ ਕਰ, ਤੂੰ ਆਪ ਹੀ ਜਾ ਕੇ ਤੇ ਲੈ ਆਇਆ ਕਰ ਜਾ ਕੇ।
ਹੁੰਦਾ ਹੀ ਹੈ। ਉਹ ਝਾਈ ਜੀ, ਮੈਂ ਇਹ ਕੰਮ ਨਹੀਂ ਕਰਨਾ। ਤੁਸੀਂ ਆਪਣੀ ਅੱਖਾਂ ਨਾਲ ਵੇਖੋ, ਲਿਆਓ, ਆਪਣੇ ਹੱਥੀਂ ਲਿਆਓ, ਜਿਹੜਾ ਤਰੀਕਾ ਹੁੰਦਾ ਵਾ।
ਆ ਨਹੀਂ, ਗਰਮੀ ਵਿੱਚ ਤੈਨੂੰ ਪਤਾ ਹੁਣ ਵੇ ਮੈਂ ਕਿਸ ਤਰ੍ਹਾਂ ਗਈ ਹਾਂ ਤੇ ਕਿਸ ਤਰ੍ਹਾਂ ਬੁਰੇ ਹਾਲਤਾਂ ਨਾਲ ਆਈ ਹਾਂ।
ਉਹ ਕੋਈ ਨਹੀਂ, ਕੋਈ ਗੱਲ ਨਹੀਂ, ਇੱਕ ਮਹੀਨੇ 'ਚ ਇੱਕ ਦਿਨ ਜਾਣਾ ਹੁੰਦਾ, ਕਿਹੜਾ ਰੋਜ਼ ਜਾਣਾ ਵਾ।
ਉਹ ਤੇ ਤੇਰੀ ਗੱਲ ਠੀਕ ਆ, ਵੇਖ ਬਾਹਰ ਵੇਖ ਗਰਮੀ, ਮੈਨੂੰ ਤੇ ਘਬਰਾਹਟ ਹੀ ਇੰਨੀ ਪੈਣ ਡਈ ਆ।
ਹਾਂ ਹਾਂ,
ਮਸਾਂ ਹੀ ਕਿਤੇ ਸ਼ੁਕਰ ਕੀਤਾ ਸੀ ਘਰ ਪਹੁੰਚੀ ਵਾਂ।
ਕੋਈ ਨਹੀਂ, ਫਿਰ ਗੋਲਡੀ ਆ ਕੇ ਤੁਹਾਡਾ ਏਟੀਐਮ ਬਣਵਾ ਦੇਵੇ, ਏਟੀਐਮ ਚੋਂ ਕਢਾ ਲਿਆ ਕਰਾਂਗੇ।
ਆਹ ਆ ਫੇਰ ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਨਾ।
ਹਾਂ, ਗੋਲਡੀ ਨੂੰ ਕਹਿ ਦਾਂਗੇ।
ਦਾਦੀ ਜੀ, ਕਿੰਨੀ ਗਰਮੀ ਆ ਬਾਹਰ।
ਹਾਂਜੀ। ਹਾਏ, ਬਹੁਤ ਜ਼ਿਆਦਾ ਗਰਮੀ
ਹਾਂ
ਮੈਨੂੰ ਪਤਾ ਸੀ ਗਰਮੀ ਬੜੀ ਆ।
ਧੀਏ।
ਮੈਂ ਓਹੋ, ਮੈਂ ਤਾਂ ਹੀ ਤੁਹਾਡੇ ਵਾਸਤੇ ਨਾ ਠੰਡਾ ਠੰਡਾ ਪਾਣੀ ਲੈ ਕੇ ਆਈ ਆ।
ਹਾਂ ਹਾਂ, ਤੇ
ਫੜੋ ਫੜੋ ਮੰਮੀ।
ਹਾਂ, ਬੜਾ ਉੱਥੇ ਬਹੁਤ ਗਰਮੀ ਸੀ,
ਬੜਾ ਰਸ਼ ਸੀ,
ਅੱਛਾ,
ਰਸ਼ ਬੜੇ,
ਬਹੁਤ ਗਰਮੀ, ਬਹੁਤ ਜ਼ਿਆਦਾ
ਰਸ਼ ਸੀ?
ਬਹੁਤ ਰਸ਼, ਵਾਧੂ ਹੀ ਵਾਧੂ।
ਰਸ਼ ਹੈਗਾ ਸੀ ਇੱਥੇ ਤੇ।
ਹੋ ਗਿਆ ਕੰਮ ਤੁਹਾਡਾ?
ਮਸਾਂ ਹੀ ਆ ਹੋ ਗਿਆ, ਮਸਾਂ ਹੀ ਕਿਤੇ ਮ- ਹੋਇਆ ਪ੍ਰੋਗਰਾਮ।
ਹਾਂ, ਕਿਰਨ, ਗੋਲਡੀ ਕਿੱਥੇ ਆ?
ਮੰਮੀ, ਉਹਦੇ ਚੱਲ ਗਏ ਆ।
ਰੋਟੀ ਰੂਟੀ ਖਾਧੀ ਕਿ ਨਹੀਂ ਉਹਨੇ?
ਕਿੱਥੇ ਖਾਧੀ ਆ, ਤੁਹਾਨੂੰ ਤੇ ਪਤਾ ਹੀ ਆ।
ਪਰ ਗੱਲ ਹੈ, ਕੋਈ ਤਰੀਕਾ ਥੋੜੀ ਹੈ। ਕੀ ਸਿਆਪਾ ਕੀ ਪਾਇਆ ਉਹਨੇ ਕੱਲ ਦਾ? ਕੀ ਗੱਲ ਕਹਿੰਦਾ ਕੀ? ਤੁਹਾਨੂੰ ਤਾਂ ਕੋਈ ਦੱਸਿਆ ਹੀ ਹੋਏਗਾ ਉਹਨੇ।
ਕਹਿਣਾ ਕੀ ਆ, ਕਹਿੰਦੇ ਆ ਕਿ ਮਾਰਕੀਟ 'ਚ ਆਈ ਨਵੀਂ ਗੱਡੀ, ਮੈਂ ਉਹ ਲੈਣੀ ਆ।
ਹਾਂ
ਮੈਂ ਕਿਹਾ ਦੱਸੋ, ਗੱਡੀ ਤੇ ਹੈਗੀ ਆ ਇੱਕ ਆਪਣੇ ਕੋਲ।
ਲੈ ਦੱਸ,
ਉਹ ਕਹਿੰਦੇ ਨਹੀਂ, ਉਹ ਨਵੀਂ ਆਈ ਆ ਤੇ ਵਧੀਆ ਬੜੀ ਆ ਉਹ।
ਪਰ ਉਹਨੂੰ ਨਹੀਂ ਪਤਾ ਕਿ ਸਾਡੇ ਕੋਲ ਨਹੀਂ ਇਹ ਹਿਸਾਬ ਪੈਸਿਆਂ ਦਾ।
ਹੁਣ ਮੈਂ ਕਿਵੇਂ ਉਹਨਾਂ ਨੂੰ ਕਹਿ ਸਕਦੀ ਆ, ਹਨਾ ਦਾਦੀ ਜੀ?
ਹਾਂ,
ਚਾਰ ਦਿਨ ਠਹਿਰ ਕੇ ਲੈ ਲਵੇ, ਐਡੀ ਕਿਹੜੀ ਗੱਲ ਹੈਗੀ ਹੈ? ਭੱਜੀ ਚੱਲੀ ਹੈ ਗੱਡੀ ਕਿਤੇ?
ਕਰ ਕੀ ਸਕਦੇ ਆ ਆਪਾਂ?
ਚੱਲ ਫਿਰ ਇਸ ਤਰ੍ਹਾਂ ਕਰਦੇ ਹਾਂ, ਜੇ ਮਗਰ ਹੀ ਇੰਨਾ ਪਿਆ ਹੈ ਨਾ ਗੱਡੀ ਦੇ, ਤੇ ਇੰਝ ਕਰਦੀ ਹਾਂ, ਮੇਰੇ ਪੈਸੇ ਤੇ ਹੈਗੇ ਨੇ ਏਟੀਐਮ 'ਚ, ਉਹਨੂੰ ਕਢਾ ਕੇ ਤੇ ਲੈ ਦਿੰਦੇ ਹਾਂ ਮੁੰਡੇ ਨੂੰ। ਮੁੰਡੇ ਨੂੰ ਥੋੜ੍ਹੀ ਆਪਾਂ ਫਿਰ ਨਾਰਾਜ਼ ਕਰਨਾ।
ਲੈ ਦਿੰਦੇ ਆ ਗੱਡੀ, ਹੋਰ ਕੀ ਹੈ ਫਿਰ।
ਨਹੀਂ, ਨਾਰਾਜ਼ ਤੇ ਨਹੀਂ ਕਰਨਾ, ਪਰ ਸੋਚਣਾ ਚਾਹੀਦਾ ਨਾ, ਉਹ ਤਾਂ ਤੁਹਾਡੇ ਪੈਸੇ ਹੋਏ ਤੇ ਝਾਈ, ਤੁਹਾਡੇ ਕਿਸ ਲੈ?
ਚੱਲ ਕੋਈ ਗੱਲ ਨਹੀਂ, ਮੇਰੇ ਤੇ ਉਹਦੇ ਕੋਈ ਕੋਈ ਵੰਡੇ ਥੋੜੀ ਹੈਗੇ ਨੇ।
ਨਹੀਂ ਨਹੀਂ
ਨਹੀਂ, ਵੰਡੇ ਨਹੀਂ, ਪਰ ਤੁਹਾਡੇ ਥੋੜੀ ਲੈ ਲੈਣੇ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਗੀ, ਫੇਰ ਕੀ ਹੈ।
ਹਾਂ, ਇਹ ਥੋੜੀ ਗੱਲ ਹੋਈ ਹੈ।
ਨਹੀਂ ਦਾਦੀ ਜੀ, ਉਹ ਤੁਸੀਂ
ਆ ਕੋਈ ਗੱਲ ਨਹੀਂ।
ਹਾਂ,
ਆਪਣੇ ਤੇ ਅ, ਸਾਂਭ ਕੇ ਰੱਖੇ ਆਪਣੇ ਅੱਗੇ ਬੜਾ ਹੋਰ ਜ਼ਿਆਦਾ ਅੱਗੇ ਵਾਸਤੇ, ਤੇ ਉਹ ਤੁਸੀਂ ਕਿਉਂ ਕਢਵਾਣੇ ਆ?
ਚੱਲ ਕੋ- ਪੁਸ਼ਪਿੰਦਰ, ਮੈਂ ਪੈਸੇ ਕੀ ਕਰਨੇ ਨੇ, ਤੇ ਪੈਸੇ ਸਾਰੇ ਤੁਹਾਡੇ ਵਾਸਤੇ ਹੀ ਨੇ। ਮੈਨੂੰ ਤਾਂ ਬੈਠੇ ਨੂੰ ਤੁਸੀਂ ਰੋਟੀ ਪਾਣੀ ਦੇਈ ਜਾਂਦੇ ਆ ਜੇ, ਇੰਨਾ ਹੀ ਬਸ ਬੜਾ ਸ਼ੁਕਰ ਹੈ ਮੇਰਾ ਤੇ।
ਉਹ ਝਾਈ, ਉਹ ਤਾਂ ਸਾਡਾ ਫਰਜ਼ ਹੈ, ਤੁਹਾਡੀ ਸੇਵਾ ਕਰਨਾ ਸਾਡੀ ਫਰਜ਼ ਹੈ ਯਾਰ।
ਉਹ ਉਹ ਤੇ ਠੀਕ ਹੈਗਾ, ਪਰ ਮੈਂ ਪੁੱਤਰ ਨਾਲ ਨਾਰਾਜ਼ ਤੇ ਨਹੀਂ ਨਾ ਕਰ ਸਕਦੀ।
ਹਾਂ,
ਕੋਈ ਪੈਸੇ ਘਟਣਗੇ ਨਾ ਤੇ ਮੇਰੀ ਪੈਨਸ਼ਨ ਤੇ ਨਾ ਤੁਸੀਂ ਲੋਨ ਲੈ ਲਿਓ। ਤੇ ਕਿਹਦੇ ਵਾਸਤੇ ਨੇ? ਇੱਕੋ ਇੱਕੋ ਤੇ ਮੇਰਾ ਪੋਤਰਾ ਹੈਗਾ ਵੈ, ਤੇ ਜੇ ਅੱਜ ਮੈਂ ਉਹਦੀਆਂ ਨਾ ਰੀਝਾਂ ਪੂਰੀਆਂ ਕੀਤੀਆਂ ਤੇ ਫਿਰ ਮੈਨੂੰ ਕੀ ਫਾਇਦਾ? ਮੇਰੇ ਜਮ੍ਹਾਂ ਕੀਤੇ ਦਾ ਕੋਈ ਫਾਇਦਾ ਨਹੀਂ ਹੈਗਾ।
ਪਰ ਝਾਈ ਠੀਕ ਹੈ, ਗੱਲ ਤਾਂ ਤੁਹਾਡੀ ਠੀਕ ਹੈ, ਪਰ ਇਹ ਇੱਕ ਦੇਖੋ, ਤੁਹਾ- ਇਹ ਪੈਸੇ ਤੁਹਾਡੇ ਅਸੀਂ ਕਿਸ ਤਰ੍ਹਾਂ ਲੈ ਲਈਏ? ਫੇਰ ਵੀ ਅੱਗੋਂ ਬੁਢਾਪੇ 'ਚ ਲੋੜ ਪੈਂਦੀ ਅੱਗੇ, ਸੌ ਸੁੱਖ ਸੁੱਖ ਦੁੱਖ ਹੁੰਦੇ ਆ ਫੇਰ ਵੀ।
ਕੋਈ ਗੱਲ ਨਹੀਂ, ਫੇਰ ਕੀ ਹੈ, ਉਹ ਕੋਈ ਗੱਲ ਨਹੀਂ ਹੈਗੀ ਹੈ, ਫੇਰ ਆਪੇ ਮਹਾਰਾਜ ਦੇਈ ਜਾਏਗਾ। ਕੋਈ ਗੱਲ ਨਹੀਂ ਗੀ, ਫੇਰ ਕੀ ਹੈ। ਮੈਂ ਦੁੱਖ ਤਾਂ ਮੈਨੂੰ ਪਤਾ ਹੀ ਨਹੀਂ, ਤੇ ਸਾਰੇ ਸੁੱਖ ਤੇ ਤੁਸੀਂ ਦਿੰਦੇ ਪਏ ਹੋ, ਕੱਪੜਾ ਲੀੜਾ ਰੋਟੀ ਪਾਣੀ ਸਭ ਕੁਛ ਤੇ ਤੁਸੀਂ ਦੇਣ ਦੇ ਹੋ ਮੈਨੂੰ, ਤੇ ਹੋਰ ਮੈਨੂੰ ਕੀ ਚਾਹੀਦਾ? ਸਭ ਕੁਛ ਮੇਰਾ ਮੈਂ ਆਪਣੇ ਪੋਤਰੇ ਨੂੰ ਦੇਣਾ। ਕੋਈ ਗੱਲ ਨਹੀਂ ਹੈਗੀ ਆ, ਫੇਰ ਕਿਹੜੀ ਦੀ ਗੱਲ ਹੈ? ਐਡਾ ਮੈਂ ਰਾਜ ਕਰਨ ਡਈ ਆ ਘਰ ਬੈਠੀ, ਹੋਰ ਮੈਨੂੰ ਕੀ ਚਾਹੀਦਾ?
ਝਾਈ, ਸਾਡਾ ਫਰਜ਼ ਹੈ ਤੁਹਾਡੀ ਸੇਵਾ ਕਰਨਾ, ਸਾਡਾ ਫਰਜ਼ ਹੈ ਤੁਹਾਡੀ ਸੇਵਾ ਕਰਨਾ।
ਉਹ ਤਾਂ ਠੀਕ ਹੈ, ਤੁਸੀਂ ਤੇ ਕਰਦੇ ਹੀ ਪਏ ਆ।
ਅਸੀਂ ਕਰਨੀ ਉਹ ਕਰਨੀ, ਅਸੀਂ ਕਰਨੀ ਉਹ ਕਰਨੀ ਤੁਹਾਡੀ ਸੇਵਾ।
ਹਾਂ ਹਾਂ, ਤੁਸੀਂ ਕਰਦੇ ਹੀ ਪਏ ਹੋ ਨਾ, ਤੇ ਪੋਤਰੇ ਨੂੰ ਨਹੀਂ ਮੈਂ ਨਾਰਾਜ਼ ਕਰਨਾ।
ਹਾਂ, ਚੱਲ ਆਂਦਾ ਗੋਲਡੀ ਵੀ, ਗੱਲ ਕਰਕੇ ਵੇਖ ਲੈਂਦੇ ਆ ਕੀ ਕਹਿੰਦਾ।
ਹਾਂ, ਚੱਲ ਕੋਈ ਨਹੀਂ, ਗੱਲ ਕਰਕੇ ਵੇਖ ਲਓ।
ਹਾਂ, ਗੱਲ ਕਰਕੇ।
ਸਾਰਾ ਦੁੱਖ ਦੁੱਖ ਸੁੱਖ ਮੇਰਾ ਤੁਸੀਂ ਕਰਦੇ ਜੇ, ਮੇਰੀ ਧੀ ਦਾ ਵੀ ਕਰਦੇ ਜੇ, ਮੇਰੇ ਤੋਂ ਵੱਧ ਕਰਦੇ ਜੇ ਮੇਰੀ ਧੀ ਨਾਲ, ਤੇ ਮੈਂ ਪੈਸਾ ਕੀ ਕਰਨਾ ਵੇ? ਇੰਨਾ ਜੋਗਾ ਹੀ ਹੈਗਾ, ਬੱਚਿਆਂ ਜੋਗਾ ਹੀ।
ਚਲੋ
ਝਾਈ, ਉਹ ਸਾਡੀ ਵੀ ਧੀ ਹੈ, ਤੁਹਾਡੀ ਇਕੱਲੀ ਥੋੜੀ ਧੀ ਹੈ, ਉਹ ਮੇਰੀ ਵੀ ਧੀ ਹੈ, ਮੇਰੀ
ਆ ਕੋਈ ਨਹੀਂ, ਉਹ ਤੇ
ਚਲੋ ਹੁਣ ਤੁਸੀਂ ਗੱਲਾਂ ਹੀ ਕਰੀ ਜਾਣੀਆਂ, ਰੈਸਟ ਕਰ ਲਓ ਤੇ ਕਿੰਨੀ ਗਰਮੀ 'ਚ ਤੁਸੀਂ ਆਏ
ਵੀ ਤੇ। ਹਾਂ,
ਹਾਂ ਹਾਂ ਹਾਂ, ਕੋਈ ਗੱਲ ਨਹੀਂ ਹੈਗੀ।
ਜੇ, ਮੈਂ ਰੋਟੀ ਤੁਹਾਡੇ ਰੂਮ 'ਚ ਹੀ ਦੇ ਆਵਾਂਗੀ। ਹਾਂਜੀ।
ਹਾਂ ਕਿਰਨ, ਇੱਕ ਮਿੰਟ ਬੈਠ ਜਾ, ਆ ਮੇਰਾ ਨਾ ਮੈਨੂੰ ਬੈਗ ਫੜਾਈ ਜਰਾ।
ਚਲੋ ਹਲੋ ਝਾਈ ਜੀ, ਬੈਗ ਤੇ ਲਾਗੇ ਪਿਆ ਸੀ ਤੁਹਾਡੇ।
ਲੈ, ਆਹ ਹਾਂ, ਮੈਨੂੰ ਪਤਾ ਨਹੀਂ ਨਾ ਲੱਗਾ। ਲੈ ਪੁਸ਼ਪਿੰਦਰ, ਇਹ ਪੈਸੇ ਤੂੰ ਰੱਖ ਲੈ,
ਇਹ ਕਾਹਦੇ ਲਈ?
ਉਹ ਰੱਖ ਲੈ, ਹੋਰ ਕੋਈ ਨਹੀਂ ਲੋੜ, ਸਾਰਾ ਕੁਝ ਖਰਚਾ ਪਾਣੀ ਤੇ ਘ- ਘਰ ਦਾ ਵੀ ਜੋ ਵੀ।
ਉਹ ਕੋਈ ਨਹੀਂ, ਰੱਖੋ ਤੁਸੀਂ, ਮੈਨੂੰ ਲੋੜ ਹੋਏਗੀ ਨਾ ਤੇ ਮੈਂ ਤੁਹਾਡੇ ਕੋਲ ਲੈ ਲਾਂਗੀ।
ਉਹ ਨਹੀਂ ਤੁਸੀਂ ਕਰਦੇ ਨਾ, ਉਹ ਕੋਈ ਗੱਲ ਨਹੀਂ ਹੈਗੀ, ਤੇ ਸਾਰਾ ਖਰਚਾ ਪਾਣੀ ਤੇ ਤੁਸੀਂ ਹੀ ਕਰਦੇ ਜੇ ਨਾ, ਤੇ ਮੈਂ ਪੈਸਿਆਂ ਨੂੰ ਕੀ ਕਰਨਾ ਵੇ? ਰੱਖ ਲੈ, ਰੱਖ ਲੈ, ਕੋਈ ਗੱਲ ਨਹੀਂ ਹੈਗੀ ਫਿਰ।
ਝਾਈ ਜੀ, ਲੋੜ ਪਏਗੀ ਤੇ ਲੈ ਲਾਂਗੇ, ਮੰਗ ਲਾਂਗੀ ਮੈਂ ਤੁਹਾਡੇ ਕੋਲੋਂ।
ਕੋਈ ਕੋਈ ਗੱਲ ਨਹੀਂ, ਆਖਿਆ ਜਦੋਂ ਮੈਨੂੰ ਲੋੜ ਪੈਗੀ ਮੈਂ ਤੁਹਾਡੇ ਕੋਲ ਮੰਗ ਲਾਂਗੀ। ਕੋਈ ਗੱਲ ਨਹੀਂ ਹੈਗੀ, ਰੱਖ ਲਓ, ਰੱਖ ਲੈ, ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ ਮੰਮੀ, ਝਾਈ ਜੀ ਇੰਨਾ ਕਹਿੰਦੇ ਆ ਤੇ।
ਚਲ ਠੀਕ ਹੈ।
ਚਲੋ ਝਾਈ ਜੀ, ਤੁਸੀਂ ਰੈਸਟ ਕਰ ਲਓ, ਆਜੋ।
ਹਾਂ ਹਾਂ ਹਾਂ, ਚੱਲ ਚੰਗਾ ਧੀਏ।
ਚਲੋ।
ਪੁਸ਼ਪਿੰਦਰ, ਵਹੁਟੀ ਦੀ ਨਾ ਸਾਲਗਿਰਾ ਆਉਣ ਵਾਲੀ ਹੈ, ਤੇ ਜੇ ਕੋਈ ਕਿਸੇ ਚੀਜ਼ ਦੀ ਲੋੜ ਲੋੜ ਪਵੇ ਨਾ ਉਹਨੂੰ, ਤੇ ਇਹਦੇ ਵਿੱਚੋਂ ਲੈ ਕੇ ਦੇ ਦੀ ਉਹਨੂੰ।
ਹਾਂਜੀ।
ਤੇ ਜੇ ਹੋਰ ਵੀ ਲੋੜ ਪਏਗੀ ਨਾ, ਤੇ ਮੈਂ ਹੋਰ ਪੈਸੇ ਕਢਾ ਕੇ ਲਿਆ ਦਾਂਗੀ।
ਠੀਕ ਹੈ, ਲੈ ਦਾ ਪੁੱਛ ਲਾਂਗੇ ਕਿਰਨ ਨੂੰ ਕੀ ਲੈਣਾ।
ਹਾਂ ਹਾਂ, ਉਹਨੇ ਪੁੱਛ ਲਈ, ਉਹਨੇ ਜੋ ਕਹਿੰਦੀ ਹੈ ਨਾ ਉਹਨੂੰ ਲੈ ਦਿਓ।
ਠੀਕ ਹੈ, ਹਾਂ ਨਹੀਂ ਪੁੱਛ ਲਾਂ ਪੁੱਛ ਲਾਂ।
ਠੀਕ ਹੈ ਨਾ? ਹਾਂ, ਚੱਲ ਚੱਲ ਚੰਗਾ, ਚੱਲ ਮੈਂ ਹੁਣ ਘੜੀ ਕੁ ਨਾ ਰੈਸਟ ਕਰ ਲਵਾਂ।
ਹਾਂ ਹਾਂ, ਕਰੋ ਆਰਾਮ, ਕਰੋ ਆਰਾਮ।
ਉਹੀ ਕਹਿਣਾ, ਥੱਕ ਗਈ ਆ ਨਾ ਬੜੀ।
ਹਾਂ, ਬੜੀ ਧੁੱਪ ਚੋਂ ਆਏ, ਕਰੋ ਆਰਾਮ ਤੁਸੀਂ।
ਹਾਂ, ਬੜੀ ਬੜੀ ਗਰਮੀ ਹੈ।
ਹਾਂ, ਲੇਟ ਜਾ।
ਹਾਂ, ਚੱਲ ਠੀਕ ਹੈ, ਮੈਂ ਘੜੀ ਕੁ ਲੰਮੇ ਪੈ ਆਵਾਂ। ਠੀਕ ਹੈ, ਚੰਗਾ।
ਠੀਕ ਹੈ, ਠੀਕ ਹੈ।
ਝਾਈ ਜੀ,
ਹਾਂ ਹਾਂ ਧੀਏ।
ਥੱਕ ਗਏ ਜੇ?
ਹਾਂ, ਬਹੁਤ ਜ਼ਿਆਦਾ ਥੱਕ ਗਈ ਹਾਂ।
ਲਿਆਓ ਤੁਹਾਡੀ ਲੱਤਾਂ ਘੁੱਟ ਲਿਆਓ।
ਉਹ ਕਹਿੰਦਾ ਚੱਲ ਕੋਈ ਨਹੀਂ, ਰਹਿਣ ਦੇ, ਕੋਈ ਨਹੀਂ।
ਕੋਈ ਗੱਲ ਨਹੀਂ, ਫੇਰ ਕੀ ਹੋਇਆ?
ਹਾਏ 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 ਹਾਏ, ਆ ਤੇ ਕੋਈ ਆ ਗਿਆ, ਬਹੁਤ ਥੱਕ ਗਈ ਹਾਂ।
ਮੈਂ ਕਿਹੜਾ ਰੋਜ਼ ਰੋਜ਼ ਕਰਨਾ, ਤੁਸੀਂ ਤੇ ਕਰਨ ਹੀ ਨਹੀਂ ਦਿੰਦੇ ਕੁਛ ਮੈਨੂੰ। ਸੋ ਜਾਓ, ਸੋ ਜਾਓ ਤੁਸੀਂ। ਕੁਛ ਖਾਣਾ ਤੇ ਨਹੀਂ ਠੰਡਾ ਠੁੰਡਾ ਹੋਰ?
ਨਹੀਂ, ਹੁਣ ਪਾਣੀ ਪੀਤਾ ਨਾ ਹੁਣ। ਹਾਂ ਹਾਂ
ਚਲੋ ਠੀਕ ਆ। ਰੋਟੀ ਬਾਅਦ ਚ ਹੀ ਖਾਓਗੇ ਫਿਰ?
ਹਾਂ, ਠਹਿਰ ਕੇ ਖਾਣਾ, ਅੱਧਾ ਘੰਟਾ ਲੰਮੇ ਪੈ ਲਾ ਨਾ ਥਕਾ।
ਝਾਈ ਜੀ, ਇਹ ਤੇ ਦੱਸੋ ਕਿ ਕਾਸ਼ਵੀ ਦੇ ਪਾਪਾ ਇਹ ਵੀ ਕਾਸ਼ਵੀ ਵਾਂਗੂ ਸ਼ਰਾਰਤੀ ਸੀਗੇ?
ਨਹੀਂ ਨਹੀਂ, ਉਹ ਨਹੀਂ ਸੀ, ਉਹ ਸਗੋਂ ਐਡਾ ਸ਼ਰਾਰਤੀ। ਜਿਹੜੀ ਕਾਸ਼ਮੀਰ ਹੈ ਨਾ, ਉਹ ਬਹੁਤ ਚਲਾਕ ਹੋ ਗਈ ਹੁਣ, ਚੁਸਤ ਬਹੁਤ ਹੋ ਗਈ ਹੁਣ, ਬੜੀਆਂ ਗੱਲਾਂ ਮਾਰਦੀ।
ਉਹਦੇ
ਮੈਂ ਕਹਿੰਦੀ ਹਾਂ, ਮੇਰੇ ਨਾਲ ਤੇ ਸਾਰਾ ਸਾਰਾ ਦਿਨ ਹੀ ਲੱਗੀ ਰਹਿੰਦੀ ਉਹ, ਕਦੀ ਕੁਛ ਕਦੀ ਕੁਛ। ਹੋਈ ਕਿ ਨਾ ਮੈਨੂੰ ਹੀ ਨਾਲੇ ਆਰੇ ਲਾਈ ਸਕਦੀ ਹੈ ਸਾਰਾ ਦਿਨ।
ਹਾਂਜੀ।
ਆ, ਮੇਰਾ ਫਿਰ ਮਨ ਵੀ ਨਹੀਂ ਉਦਾਸ ਹੁੰਦਾ।
ਤੇ ਹੁਣ ਜਦੋਂ ਸਕੂਲ ਗਈ ਆ, ਹੁਣ ਤੁਹਾਡਾ ਦਿਲ ਨਹੀਂ ਲੱਗਦਾ ਹੋਣਾ।
ਆਹ, ਉਹ ਮੇਰਾ ਜੀਅ ਨਹੀਂ ਲੱਗਦਾ। ਆਹ ਚਲੋ, ਨਾ ਨਾ ਨਾ, ਬਹੁਤ ਹੀ ਘੱਟ।
ਇਹ ਬਿਲਕੁਲ ਸ਼ਰਾਰਤਾਂ ਨਹੀਂ ਕਰਦੇ।
ਜਿੱਥੇ ਬਿਠਾਓ ਉੱਥੇ ਵਿਚਾਰਾ ਚੁੱਪ ਕਰਕੇ ਬਹਿ ਜਾਂਦਾ ਸੀ। ਉਹ ਕਹਿ ਨਾ, ਅੱਜ ਕੱਲ੍ਹ ਤਾਂ ਨਾਲੇ ਸਮਾਂ ਕਿਹੜਾ ਹੀ ਧੀਏ।
ਕਿਰਨ,
ਮੰਮੀ ਵੀ ਆ ਗਏ।
ਆਹ ਹਾਂ,
ਮੈਂ ਕੁੱਟਣੀ ਆ, ਤੂੰ ਕੰਮ ਕੁਮ ਕਰ ਲੈ।
ਨਹੀਂ, ਕੋਈ ਗੱਲ ਨਹੀਂ।
ਕੋਈ ਨਹੀਂ, ਦੇ ਮੈਂ ਘੱਟ ਤੂੰ ਕੁੱਟਣੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਕੋਈ ਆਹ ਕੋਈ ਗੱਲ ਨਹੀਂ ਹੈਗੀ।
ਕੋਈ ਨਹੀਂ, ਫੇਰ ਕੀ ਹੈ, ਕੁਟਾ ਲਓ। ਥੱਕ ਗਏ ਹੋ ਨਾ ਤੁਸੀਂ, ਰਸਤੇ ਕਹਿੰਦੇ ਵੈਸੇ ਮੈਨੂੰ ਥਕਾਵਟ ਬੜੀ ਹੋ ਗਈ ਹੈ।
ਆਹ, ਉਹ ਕਹਿ ਨਾ, ਕੋਈ ਗੱਲ ਨਹੀਂ। ਹਾਂ,
ਮੰਮੀ, ਇਹਨਾਂ ਨੂੰ ਝਾ- ਝਾਈ ਜੀ ਨੂੰ ਪੁੱਛੋ ਇਹਨਾਂ ਨੇ ਖਾਣਾ ਕੀ ਆ।
ਕੀ ਖਾਣਾ ਚਾਹੀਏ, ਕੀ ਸਬਜ਼ੀ ਬਣਾਵੇ?
ਉਹ ਕੋਈ ਨਹੀਂ, ਜੋ ਹੋਵੇ ਬਣਾ ਲਓ, ਕੋਈ ਗੱਲ ਨਹੀਂ।
ਉਹ ਨਹੀਂ, ਤੁਹਾਡੇ ਪੁੱਛਣ ਤੋਂ ਬਿਨਾਂ ਥੋੜੀ ਕਦੀ ਬਣੀ ਹੈ ਸਬਜ਼ੀ।
ਆਏ ਹਾਏ, ਕੋਈ ਚੀਜ਼ ਬਣਾ ਲਓ, ਉੱਥੇ ਕਿਹੜੀ ਗੱਲ ਹੈਗੀ ਹੈ।
ਚੱਲ ਫੇਰ ਵੀ ਦੱਸੋ ਤਾਂ ਸਹੀ।
ਆਹੋ, ਚੱਲ ਵੇਖ ਲੈ ਜਿਹੜਾ ਤੁਹਾਨੂੰ ਚੰਗਾ ਲੱਗਦਾ ਹੈ। ਬਹੁਤੇ ਆਲੂ ਪਨੀਰ ਬਣਾ ਲਓ, ਹੋਰ ਕੀ ਬਣਾਓਗੀਆਂ।
ਚੱਲ ਠੀਕ ਹੈ ਕਿਰਨ, ਫਿਰ ਆਲੂ ਪਨੀਰ ਬਣਾ ਲੈ।
ਆਹ ਆਹ, ਆਲੂ ਪਨੀਰ ਬਣਾ ਲਓ। ਪੁਸ਼ਪਿੰਦਰ, ਇੰਝ ਕਰ, ਭਾਵੇਂ ਜੋ ਮਰਜ਼ੀ ਬਣਾ ਲੈ ਸਬਜ਼ੀ, ਮੈਨੂੰ ਹਰ ਵੇਲੇ ਨਾ ਪੁੱਛਿਆ ਕਰੋ। ਜੋ ਤੁਹਾਡਾ ਜੀਅ ਕਰਿਆ ਕਰੇ ਨਾ, ਉਹੀ ਬਣਾ ਲਿਆ ਕਰੋ।
ਝਾਈ ਜੀ, ਤੁਹਾਨੂੰ ਤੇ ਪੁੱਛਣਾ ਹੀ ਹੈ। ਸਰਦਾਰ ਜੀ ਪਤਾ ਕੀ ਕਹਿੰਦੇ ਸੀ, ਇਹ ਮੇਰੀ ਮਾਂ ਹੈਗੀ ਹੈ, ਮੇਰੀ ਮਾਂ ਨੂੰ ਪੁੱਛਣ ਤੋਂ ਬਿਨਾਂ ਕੋਈ ਕੰਮ ਨਹੀਂ ਕਰਨਾ।
ਇਹ ਕੋਈ ਗੱਲ ਹੀ ਨਹੀਂ, ਇੱਥੇ ਕਿਹੜੀ ਗੱਲ ਹੈਗੀ ਆ।
ਉਹ ਨਹੀਂ, ਕੋਈ ਗੱਲ ਨਹੀਂ, ਫੇਰ ਕੀ ਹੈ,
ਜੋ ਤੁਸੀਂ ਬਣਾਓਗੇ ਮੈਂ ਖਾ ਲਾਂਗੀ। ਖਾਣੇ ਤੇ ਮੈਂ ਦੋ ਫੁਲਕੇ ਹੀ ਨੇ।
ਔਖਾ ਤੁਸੀਂ ਤੇ ਖਾ ਹੀ ਲੈਣਾ, ਫੇਰ ਕੀ ਹੈ, ਤੁਸੀਂ ਤੇ ਖਾ ਹੀ ਲੈਣਾ, ਤੁਸੀਂ ਕਹਿੰਦੇ ਥੋੜੇ।
ਆ, ਖਾਣੇ ਤੇ ਮੈਂ ਦੋ ਫੁਲਕੇ ਹੀ ਨੇ।
ਉਹ ਕੋਈ ਗੱਲ ਨਹੀਂ, ਫੇਰ ਕੀ।
ਆ
ਚਲੋ ਤੁਹਾਡੀ ਫੇਵਰੇਟ ਚੀਜ਼ ਹੀ ਬਣਾ ਲੈਣੇ, ਤੁਸੀਂ ਆਲੂ ਪਨੀਰ ਕਹੇ ਨਾ,
ਹਾਂ
ਹਾਂ
ਆਪਾਂ ਉਹੀ ਬਣਾ ਲੈਣੇ, ਨਾਲ ਕੁਛ ਦਹੀਂ ਵਗੈਰਾ ਲੈਣਾ ਵਾ।
ਆਹੋ, ਵੇਖ ਲੈ, ਰਾਇਤਾ ਪਾ ਲਾ, ਦਹੀਂ, ਹੋਰ ਕੀ ਪਾਏਂਗੀ ਬਸ, ਹੋਰ ਕੀ।
ਚਲੋ ਠੀਕ ਆ, ਮੈਂ ਕਿਹਾ ਗਰਮੀ ਬੜੀ ਨਾ,
ਹਾਂ, ਗਰਮੀ ਬੜੀ ਆ ਨਾ, ਚੱਲ ਉਹ ਠੰਡਾ
ਹਾਂ
ਘੀਏ ਦਾ ਰਾਇਤਾ ਪਾ ਲੈਂਦੇ, ਉਹ
ਹੁੰਦਾ ਨਾ ਜਰਾ।
ਹਾਂ।
ਠੰਡਾ ਹੁੰਦਾ।
ਹਾਂ ਹਾਂ ਹਾਂ, ਬਸ।
ਝਾਈ ਜੀ, ਇਹ ਗੱਲ ਤੇ ਦੱਸੋ ਤੁਸੀਂ, ਤੁਹਾਨੂੰ ਭੂਆ ਜੀ ਦੀ ਯਾਦ ਨਹੀਂ ਆਉਂਦੀ?
ਹਾਂ ਹਾਂ ਤੇ ਇਹ ਮੈਨੂੰ ਨਾ ਜਰਾ ਠਾਈ ਠਾਈ।
ਚਲੋ।
ਆਏ ਆਏ, ਹਾਂ ਧੀਏ, ਮੈਨੂੰ ਯਾਦ ਤੇ ਤਾਂ ਆਵੇ, ਤੂੰ ਤੇ ਮੈਨੂੰ ਹਰ ਪਾਸੇ ਸੁੱਖ ਦਿੱਤਾ ਹੈ, ਸਾਰੇ ਪਾਸੇ ਮੈਂ ਸੁਖੀ ਸੁਖੀ ਹੈਗੀ ਆ, ਮੈਨੂੰ ਕਿਸੇ ਪਾਸੇ ਦੁੱਖ ਹੈ ਹੀ ਨਹੀਂ, ਤੇ ਮੈਨੂੰ ਕਿੱਥੋਂ ਧੀਆਂ ਦੀ ਯਾਦ ਕਰ ਗਿਆ?
ਹਾਂਜੀ।
ਤੂੰ ਹੀ ਮੇਰੀ ਧੀ ਹੈਗੀ ਹੈ। ਉਹ ਹੀ ਕਹਿ ਰਿਹਾ ਤੂੰ ਸਭ ਕੁਝ ਮੇਰਾ ਦੁੱਖ ਸੁੱਖ ਸਭ ਕੁਝ ਮੇਰਾ ਸਾਂਭਣ ਲਈ ਹੈ। ਹੋਰ ਕੀ, ਇੱਥੋਂ ਤੱਕ ਮੇਰੀ ਲੱਤਾਂ ਗੋਡੇ ਸਭ ਕੁਝ ਮੈਨੂੰ ਘੁੱਟਦੀਆਂ ਮੇਰੀਆਂ, ਹੋਰ ਮੈਨੂੰ ਕੀ ਚਾਹੀਦਾ ਧੀਏ?
ਚਲੋ ਉਹ ਤੇ ਸਾਡਾ ਫਰਜ਼ ਆ, ਉਹ ਤੇ ਆਪਾਂ ਕਰਨਾ ਹੀ ਕਰਨਾ ਵਾ।
ਹਾਂ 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 ਉਹ ਹਾਂ ਬਸ ਉਹੀ ਹੈ ਨਾ।
ਨਾਲੇ ਵੱਡਿਆਂ ਦੀ ਸੇਵਾ ਦੇ ਵਿੱਚ ਹੀ ਤੇ ਸਾਰਾ ਕੁਛ ਹੈਗਾ।
ਆਹ
ਹਾਂਜੀ, ਇਸ ਤਰ੍ਹਾਂ ਕਰੋ, ਕਿਸੇ ਦਿਨ ਭੂਆ ਜੀ ਨੂੰ ਬੁਲਾ ਹੀ ਲਓ ਰੋਟੀ ਤੇ।
ਚੱਲ ਕੋਈ ਨਹੀਂ, ਫੋਨ ਕਰ ਦਿੰਦੀ ਆ, ਜੇ ਤੇਰਾ ਮਨ ਇੰਨਾ ਹੀ ਕਰਦਾ, ਕੋਈ ਗੱਲ ਨਹੀਂ, ਮੈਂ ਫੋਨ ਕਰਕੇ।
ਉਹ ਵੀ ਆਂਦੇ ਨਹੀਂ, ਉਹ ਭੁੱਲ ਹੀ ਜਾਂਦੇ ਕਿੰਨੇ ਕਿੰਨੇ ਮਹੀਨੇ।
ਉਹੀ ਹੈ ਨਾ ਫਿਰ, ਹੁਣ ਤੈਨੂੰ ਪਤਾ ਕਬੀਲਦਾਰੀ ਹੋਈ ਉਹਦੀ ਵੀ ਵਿਚਾਰੀ ਦੀ, ਕੀ ਕਰੇ ਫਿਰ, ਦੂਰੋਂ ਆਉਣਾ ਕਿਹੜਾ ਧੀਏ ਸੌਖਾ ਹੀ ਆ। ਕੋਈ ਗੱਲ ਨਹੀਂ ਕਿ ਚੱਲ ਮੈਂ ਫੋਨ ਕਰ ਲਾਂਗੀ, ਜੇ ਤੇਰਾ ਇੰਨਾ ਹੀ ਮਨ ਕਰਦਾ ਨਾ ਤੇ ਕੋਈ ਨਹੀਂ, ਮੈਨੂੰ ਫੋਨ ਕਰਕੇ ਬੁਲਾ ਲਾਂਗੇ, ਜਾਂ ਆ ਜਾਵੇ ਦੋ ਚਾਰ ਦਿਨ ਆ ਜਾਵੇ, ਲਾ ਜਾਵੇ, ਮਨ ਹੋਰ ਹੋ ਜਾਂਦਾ ਵੈ। ਹਾਂ
ਪਿਛਲੀ ਵਾਰੀ ਤੁਹਾਨੂੰ ਯਾਦ ਆ, ਉਹ ਨਾ ਕੀ ਕਹਿੰਦੇ ਆ, ਉਹ ਜਿਹੜੇ ਬੈਂਗਣ ਨੀ ਹੁੰਦੇ ਵਾਈਟ ਦੇਸੀ, ਉਹ ਲੈ ਕੇ ਆਏ ਸੀ, ਬੜੇ ਸਵਾਦ ਬਣੇ ਸੀ ਉਹ।
ਹਾਂ ਅੱਛਾ, ਚੱਲ ਫਿਰ ਆਪਾਂ ਫਿਰ ਹੁਣ ਫਿਰ ਕਹਿ ਦਾਂਗੇ ਇੱਥੇ ਕਿ
ਹਾਂਜੀ। ਉਹਨਾਂ ਨੇ ਕਹਿਣਾ ਮੈਂ ਤੇ ਇੱਕ ਵਾਰੀ ਲੈ ਗਈ ਸੀ, ਇਹਨਾਂ ਨੇ ਤੇ।
ਕੋਈ ਗੱਲ ਨਹੀਂ, ਫੇਰ ਕੀ ਆ, ਉਹ ਕਿਤੇ ਰੋਜ਼ ਥੋੜ੍ਹੀ ਤੁਰੀ ਹੁੰਦੀ ਆ, ਵਰੇ ਸ਼ਮਾਈ ਤੇ ਕਿਤੇ ਉਹਨੇ ਆਉਣਾ ਹੁੰਦਾ ਵੈ, ਤੇ ਲੈ ਗਈ ਤੇ ਉੱਥੇ ਕਿਹੜੀ ਗੱਲ ਹੈਗੀ ਆ?
ਹਾਂਜੀ
ਜੇ ਆਪਣਾ ਮਨ ਨਹੀਂ ਹੈਗਾ ਖਾਣ ਤੇ, ਤੇ ਇੱਥੇ ਕਿਹੜੀ ਗੱਲ ਹੈਗੀ ਆ? ਮੇਰੀ ਕੁੜੀ ਮੇਰੀ ਕੁੜੀ ਤੇ ਪਤਾ ਕਿੱਡੀ ਚੰਗੀ ਵੀ ਹੈਗੀ ਹੈ, ਇੰਨਾ ਉਹਦਾ ਸੁਭਾਅ ਚੰਗਾ ਹੈਗਾ, ਉਹ ਰੋਜ਼ ਮੈਨੂੰ ਵੇਖਦੀ ਹੈ ਵੀਡੀਓ ਦੇ ਵਿੱਚ, ਮੈਨੂੰ ਕੱਪੜੇ ਨਾਲ ਕੱਪੜਾ ਤੁਸੀਂ ਦਿੰਦੀ ਹੈ ਜੇ, ਮੱਖਣ ਨਾਲ ਮੱਖਣ, ਰੋਟੀ ਨਾਲ ਰੋਟੀ, ਚਾਹ ਨਾਲ ਚਾਹ, ਹੋਰ ਮੈਨੂੰ ਕੀ ਚਾਹੀਦਾ? ਉਹ ਤੇ ਰੋਜ਼ ਹੀ ਸਗੋਂ ਮੈਨੂੰ ਪੁੱਛਦੀ ਰਹਿੰਦੀ ਹੈ ਕਿ ਤੁਹਾਡੀ ਸੇਵਾ ਹੁੰਦੀ?
ਹਾਂਜੀ।
ਮੈਂ ਕਹਿੰਦੀ ਹਾਂ ਕੋਈ ਪੁੱਛ ਹੀ ਨਾ, ਸੇਵਾ ਵਾਲਾ ਤੇ ਕੋਈ ਗੱਲ ਹੀ ਛੱਡ ਦੇ। ਮੈਂ ਕਹਿੰਦੀ ਹਾਂ ਅੱਗੇ ਪਿੱਛੇ ਮੇਰੇ, ਮੇਰੀ ਪੋਤਰੇ ਨੂੰ ਵੀ ਅੱਗੇ ਪਿੱਛੇ ਫਿਰਦੀ, ਮੇਰੀ ਨੂੰਹ ਵੀ ਮੇਰੇ ਕੋਲ ਬੈਠ ਕੇ ਵਿਆਹ ਵੇਲਾ, ਹੁਣ ਵੀ ਮੇਰੇ ਗੋਡੇ ਗੋਡੇ ਘੁੱਟਣ ਡਈ ਹੈ।
ਅੱਛਾ, ਕੱਲ ਤੁਸੀਂ ਭੂਆ ਜੀ ਨਾਲ ਵੀਡੀਓ ਕਾਲ ਤੇ ਗੱਲ ਕਰਨ ਦੇ ਸੀਗੇ।
ਹਾਂ, ਕੱਲ ਮੈਂ ਕਰਦੀ ਪਈ ਸੀ ਵੀਡੀਓ ਕਾਲ ਤੇ ਗੱਲ ਆ, ਉਹ ਪੁੱਛਣ ਡਈ ਸੀ।
ਹੁਣ ਤੁਸੀਂ ਨਾ ਵੀਡੀਓ ਕਾਲਾਂ ਛੱਡੋ, ਉਹਨਾਂ ਨੂੰ ਬੁਲਾਓ ਕਿਸੇ ਦਿਨ ਘਰੇ।
ਹਾਂ ਕੋਈ ਗੱਲ ਨਹੀਂ, ਮੈਂ ਫੋਨ ਕਰ ਦਿੰਦੀ ਹਾਂ, ਉਹਨੂੰ ਕਹਾਂਗੀ ਉਹ ਵੀ ਮਠਿਆਈ ਨਾਲ ਲੈ ਕੇ ਆਵੀਂ ਜਿਹੜੀ ਆ ਪਿਛਲੇ ਸਾਲ ਲਿਆਂਦੀ ਸੀ ਆ। ਆਹ
ਠੀਕ ਹੈ ਦਾਦੀ ਜੀ।
ਹਾਂ ਹਾਂ
ਝਾਈ, ਜੇ ਜਸਵੀਰ ਨੂੰ ਸੱਦਣਾ ਵਾ ਤੇ ਮੈਂ ਉਹਦੇ ਲਈ ਕੱਪੜਾ ਕੁਪੜਾ ਲੈ ਆਵਾਂ ਬਾਜ਼ਾਰੋਂ ਉਹਨੂੰ ਦੇਣ ਲਈ, ਖਾਲੀ ਥੋੜੀ ਤੋਰਾਂਗੇ ਉਹਨੂੰ।
ਉਹ ਤਾਂ ਠੀਕ ਹੈਗੀ ਆ, ਤੇ ਕੱਪੜੇ ਲੀੜੇ ਦੀ ਕੀ ਲੋੜ ਹੈ, ਉਹ ਆਪਣੇ ਘਰ ਬੜੀ ਖੁਸ਼ ਹੈਗੀ ਆ।
ਝਾਈ ਜੀ, ਸਾਡਾ ਤੇ ਫਰਜ਼ ਤੇ ਬਣਦਾ ਨਾ, ਭਰਾ ਦੇ ਘਰ ਆਈ ਫਰਜ਼ ਤੇ ਬਣਦਾ ਨਾ, ਆਪਣੀ ਮਾਂ ਕੋਲ ਆਏ ਵੇ ਤੇ ਖਾਲੀ ਹੱਥ ਥੋੜੀ ਭੇਜਾਂਗੇ।
ਚੱਲ ਕੋਈ ਨਹੀਂ, ਚ ਰਹਿਣ ਦੇ, ਮੈਂ ਤਾਂ ਕਹਿੰਦੀ ਹਾਂ ਕੋਈ ਕੀ ਲੋੜ ਆ।
ਨਹੀਂ, ਕਿਰਨ ਨੂੰ ਅਸੀਂ ਚਾਰ ਦਿਨ ਠਹਿਰ ਕੇ ਬਣਾ ਦਾਂਗੇ।
ਮੰਮੀ ਤੇ ਦਾਦੀ ਜੀ, ਮੇਰੀ ਗੱਲ ਸੁਣੋ ਦੋਨੋਂ ਜਾਣੇ। ਮੇਰੀ ਐਨੀਵਰਸਰੀ ਆਂਦੀ ਆ, ਕੋਈ ਗੱਲ ਨਹੀਂ, ਮੈਨੂੰ ਕੀ ਤੁਸੀਂ ਪਾਣਾ, ਮੈਂ ਤੇ ਇੱਥੇ ਹੀ ਰਹਿਣਾ ਸਾਰੀ ਉਮਰ। ਇਸ ਤਰ੍ਹਾਂ ਕਰਦੇ ਆ, ਭੂਆ ਜੀ ਆਣਾ ਨਾ, ਉਹਨਾਂ ਨੇ ਕਿੰਨੀ ਦੇਰ ਬਾਅਦ ਆਣਾ, ਉਹਨਾਂ ਨੂੰ ਵੀ ਰੀਝ ਹੋਣੀ ਮੈਂ ਆਪਣੇ ਬਾਬਲ ਦੇ ਵਿਹੜੇ ਚੱਲੀ ਆ, ਤੇ ਸਾਨੂੰ ਵੀ ਬੜੀ ਰੀਝ ਆ ਉਹਨਾਂ ਦੇ ਆਉਣ ਦੀ। ਆਪਾਂ ਇਸ ਤਰ੍ਹਾਂ ਕਰਦੇ ਆ, ਉਹਨਾਂ ਵਾਸਤੇ ਨਾ ਝੁਮਕੀਆਂ ਬਣਵਾ ਲੈਂਦੇ ਆ, ਕਿੰਨੀ ਦੇਰ ਬਾਅਦ ਆਉਂਦੇ ਆ ਉਹ, ਉਹਨਾਂ ਦਾ ਵੀ ਦਿਲ ਖੁਸ਼ ਹੋ ਜਾਊਗਾ ਤੇ ਸਾਡਾ ਵੀ।
ਉਹ ਤਾਂ ਤੁਹਾਡੀ ਗੱਲ ਠੀਕ ਹੈ। ਮੈਨੂੰ ਤੇ ਮੈਂ ਕਹਿੰਦੀ ਹਾਂ, ਮੈਂ ਤੇ ਬੜੀ ਖੁਸ਼ ਹੋਈ ਹਾਂ।
ਹਾਂ,
ਹਾਏ ਹਾਏ, ਤੁਸੀਂ ਇੰਨੀਆਂ ਗੱਲਾਂ ਕੀਤੀਆਂ। ਉਹ ਹੀ ਕਹਿਣਾ, ਮੇਰੀ ਮੇਰੀ ਨੂੰਹ ਵੀ ਚੰਗੀ ਹੈ, ਮੇਰੀ ਨੂੰਹ ਵੀ ਬੜੀ ਚੰਗੀ, ਮੇਰੇ ਪੋਤਰੇ ਨੂੰਹ ਵੀ ਬੜੇ ਚੰਗੇ ਆ।
ਨਹੀਂ ਇਸ ਤਰ੍ਹਾਂ ਥੋੜੀ ਭੇਜਣਾ ਉਹਨੂੰ, ਖਾਲੀ ਥੋੜੀ ਭੇਜਣਾ। ਹਾਂ
ਉਹ ਹੀ ਕਹਿਣਾ, ਮਹਾਰਾਜ ਤੁਹਾਨੂੰ ਦੋਵਾਂ ਨੂੰ ਭਾਗ ਲਾਵੇ। ਉਹ ਹੀ ਕਹਿਣਾ, ਖੁਸ਼ੀਆਂ ਮਾਣੋ ਆਪਣੀਆਂ। ਉਹ ਹੀ ਕਹਿਣਾ, ਮੇਰੇ ਬੁੱਢੀ ਦਾ ਕੀ ਹੈ। ਉਹ ਕਹਿ ਹਾਂ, ਬਹੁਤ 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 ਚੰਗੇ ਆ ਜੇ ਤੁਸੀਂ ਦੋਵੇਂ ਜਣੀਆਂ, ਬਹੁਤ ਹੀ ਚੰਗੇ ਆ ਜੇ। ਮੈਨੂੰ ਇੰਨਾ ਪਿਆਰ, ਇੱਜ਼ਤ, ਮਾਣ ਸਭ ਕੁਝ ਤੁਸੀਂ ਦੋਵੇਂ ਦਿੰਦੀਆਂ ਜੇ। ਉਹ ਤੁਸੀਂ ਤੇ ਬਹੁਤ ਚੰਗੀਆਂ ਜੇ ਦੋਵੇਂ ਜਾਣੀਆਂ ਜੇ। ਉਹੀ ਕਹਿਣਾ, ਮੇਰੀ ਧੀ ਦਾ ਵੇਖੋ ਤੁਸੀਂ ਕਿੰਨਾ ਮੇਰੀ ਧੀ ਦਾ ਧਿਆਨ ਰੱਖਦੀਆਂ ਜੇ। ਉਹੀ ਕਹਿਣਾ, ਮੈਨੂੰ ਤੇ ਕਿਸੇ ਗੱਲ ਦੀ ਮਹਿਸੂਸ ਹੀ ਨਹੀਂ ਕੋਈ ਹੁੰਦਾ। ਉਹ ਮੈਂ ਤੇ ਦਿਨੋਂ ਦਿਨ ਬੁੱਢੀ ਚੜ ਕੇ ਮੈਂ ਤੇ ਜਵਾਨ ਹੀ ਹੋਈ ਜਾਂਦੀ ਆ ਦਿਨੋਂ ਦਿਨ। ਉਹੀ ਕਹਿਣਾ,
ਚਲੋ ਆਪਾਂ ਵੀ ਇਹੋ ਹੀ ਚਾਹੁੰਦੇ ਤੁਸੀਂ ਜਵਾਨ ਹੁੰਦੇ ਰਹੋ।
ਹਾਂ,
ਨਾਲੇ ਤੇ ਉਹ ਇਸ ਘਰ ਦੀ ਧੀ ਆ, ਉਹਨਾਂ ਦੇ ਲਈ ਨਹੀਂ ਆਪਾਂ ਕਰਨਾ ਤੇ ਫਿਰ ਕਿਹਦੇ ਲਈ
ਹਾਂ ਹਾਂ
ਇਹਦੇ ਲਈ ਕਰਨਾ।
ਕਰਨਾ? ਕੱਲੇ ਕੱਲੇ ਤੇ ਉਹ ਹੈਗੇ ਆ।
ਹਾਂ, ਉਹੀ ਕਹਿੰਦੇ, ਮੈਨੂੰ ਤੇ ਇੰਨੀ ਖੁਸ਼ੀ ਹੁੰਦੀ ਹੈ, ਮੈਂ ਕਹਿੰਦੀ ਹਾਂ ਕੁਛ ਕਹਿਣ ਦੀ ਗੱਲ ਨਹੀਂ, ਤੁਸੀਂ ਦੋਵੇਂ ਜਣੇ ਰਾਜੀ ਰਹੋ।
ਹਾਂ ਝਾਈ ਜੀ, ਸਾਡਾ ਫਰਜ਼ ਹੈਗਾ,
ਕਿਆ ਹਾਂ
ਚ-
ਫਰਜ਼ ਹੈਗਾ ਉਹਨੂੰ ਦੇਣਾ।
ਹਾਂ ਹਾਂ,
ਚਲੋ ਹੁਣ ਨਾ ਮੈਂ ਬਣਾਉਣੀ ਆ ਸਬਜ਼ੀ ਜਿਹੜੀ ਤੁਸੀਂ ਕਹਿੰਦੇ ਪਏ ਜੇ, ਠੀਕ ਆ?
ਅੱਛਾ, ਹਾਂ, ਚੱਲ ਬਣਾ ਲੈ।
ਚਲੋ ਠੀਕ।
ਚੱਲ ਠੀਕ ਹੈ, ਠੀਕ।
ਤੇ ਝਾਈ ਜੀ, ਬੜੀ ਦੇਰ ਹੋ ਗਈ ਹੈ ਬੈਠਿਆ, ਹੁਣ ਤੁਸੀਂ ਲੇਟੋ ਤੇ ਆਰਾਮ ਕਰੋ। ਤੇ ਮੈਨੂੰ ਦੱਸੋ, ਏਸੀ ਜੇ ਕਹਿੰਦੇ ਤਾਂ ਵਧਾ ਦਿਆਂ, ਜੇ ਕਹਿੰਦੇ ਹੋ ਘੱਟ ਤੇ ਇਸ ਤਰ੍ਹਾਂ ਹੀ ਰਹਿਣ ਦਿਆਂ?
ਨਹੀਂ ਨਹੀਂ, ਇੰਨਾ ਕੀ ਬੜਾ ਹੈਗਾ।
ਇੰਨਾ ਹੀ ਬੜਾ।
ਹਾਂ, ਇੰਨਾ ਕੀ ਬਹੁਤ ਹੈ, ਫਿਰ ਜ਼ਿਆਦਾ ਨਹੀਂ ਨਾ ਮੈਨੂੰ ਵਾਰ ਨਹੀਂ ਸਿਖਾਉਂਦੀ, ਤੈਨੂੰ ਪਤਾ ਸਰੀਰ ਹੋਇਆ ਜੋ ਉਹੋ ਜਿਹਾ ਹੋਇਆ ਆ।
ਠੀਕ ਹੈ। ਹਾਂ, ਤੇ ਦੱਸੋ ਮੈਂ ਨਾਲੇ ਦੁੱਧ ਲੈਵਾਂ ਤੁਹਾਡੇ ਲਈ?
ਨਹੀਂ ਨਹੀਂ, ਦੁੱਧ ਦੀ ਕੀ ਲੋੜ ਹੈ ਮੈਨੂੰ, ਦੁੱਧ ਨਾ ਦਿਆ ਕਰੋ, ਦੁੱਧ ਮੈਨੂੰ ਨਹੀਂ ਪਚਦਾ।
ਉਹ ਨਹੀਂ, ਉਹ ਝਾਈ ਜੀ, ਥੋੜਾ ਥੋੜਾ ਪੀਆ ਕਰੋ ਤੇ ਸਰੀਰ 'ਚ ਤਾਕਤ ਆਉਂਦੀ ਹੈ।
ਉਹ ਨਹੀਂ, ਉਹ ਕਹਿੰਦਾ ਮੇਰੇ ਕੋਲ ਨਹੀਂ ਪੀਤਾ ਜਾਂਦਾ।
ਮੈਂ ਹਲਦੀ ਪਾ ਕੇ ਲੈ ਆਉਂਦੀ ਹਾਂ, ਹਲਦੀ ਵਾਲਾ ਹਲਦੀ ਲੈ ਆਉਂਦੀ ਹਾਂ, ਹਲਦੀ ਪਾ ਕੇ ਦੁੱਧ ਲਿਆਉਂਦੀ ਹਾਂ ਤੁਹਾਡਾ, ਥੋੜਾ ਜਿਹਾ ਪੀਓ ਤੁਸੀਂ, ਤਾਕਤ ਕਿਸ ਤਰ੍ਹਾਂ ਆਏਗੀ ਸਰੀਰ 'ਚ ਪੀਓਗੇ ਤੇ।
ਆ ਆ ਫਿਰ ਇੰਝ ਕਰੀ, ਥੋੜ੍ਹਾ ਲਿਆਵੀਂ। ਆ, ਜ਼ਿਆਦਾ ਨਾ ਲਿਆਵੀਂ ਮੇਰੇ ਕੋਲ, ਤੈਨੂੰ ਪਤਾ ਫਿਰ ਪੀਤਾ ਜਾਂਦਾ ਨਹੀਂ ਜ਼ਿਆਦਾ।
ਥੋੜਾ ਲਿਆ ਦਾਂ, ਚੱਲ ਥੋੜਾ ਲਿਆ ਦਿੰਦੀ ਹਾਂ, ਥੋੜਾ ਲਿਆ।
ਹਾਂ, ਥੋੜ੍ਹਾ ਥੋੜ੍ਹਾ ਲਿਆਈ ਬਸ, ਉਹੀ ਕਹਿਣਾ।
ਹਾਂ, ਨਾਲ ਪਨੀਰ ਲੈ ਆਵਾਂ ਥੋੜਾ?
ਹਾਂ ਚੱਲ, ਆ ਥੋੜ੍ਹਾ ਜਿਹਾ ਲਿਆਈ, ਜ਼ਿਆਦਾ ਨਹੀਂ ਮੇਰੇ ਕੋਲ ਖਾਧਾ ਜਾਂਦਾ।
ਠੀਕ ਹੈ।
ਤੈਨੂੰ ਪਤਾ ਹੁਣ ਮੈਨੂੰ ਪਚਦਾ ਕਿਤੇ, ਬੈਠੀ ਤੇ ਰਹਿੰਦੀ ਆ ਸਾਰਾ ਦਿਨ।
ਚੱਲ ਕੋਈ ਨਹੀਂ, ਤੇ ਬਹਿਣਾ ਹੀ ਹੈ ਹੁਣ, ਸਾਰੀ ਉਮਰ ਕਰ ਲਿਆ ਕੰਮ, ਕਿੰਨਾ ਕਰਨਾ ਕੰਮ ਹੋਰ?
ਆ ਉਹ ਬੈਠ ਬੈਠ ਕੇ ਪਚਦਾ ਨਹੀਂ ਨਾ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ
ਮੈਂ ਥੋੜਾ ਨਮਕ ਪਾਣਾ ਜੇ ਉੱਤੇ ਪਨੀਰ ਤੇ?
ਆ ਚੱਲ, ਥੋੜ੍ਹਾ ਜਿਹਾ ਪਾ ਲਿਓ।
ਚੱਲ ਠੀਕ ਹੈ, ਤੁਸੀਂ ਲੇਟ ਜਾਓ, ਲੇਟ ਜਾਓ, ਬੜੀ ਦੇਰ ਦੇ ਬੈਠੇ, ਲੇਟੋ ਫਿਰ।
ਹਾਂ ਚੱਲ ਠੀਕ ਹੈ। ਆ ਚੱਲ ਚੱਲ, ਹਾਂ ਚੱਲ ਚੱਲ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਚੱਲ ਲੇਟ ਜਾਓ, ਮੈਂ ਲੈ ਕੇ ਆਉਂਦੀ ਹਾਂ ਤੁਹਾਡੇ ਲਈ।
ਅੱਛਾ, ਵੇਖ ਨੀ ਦੋਵੇਂ ਕਿੰਨੀਆਂ ਚੰਗੀਆਂ, ਮੇਰੇ ਪੋਤਰੇ ਨੂੰਹ ਵੀ ਚੰਗੀ, ਮੇਰੀ ਆਪਣੀ ਨੂੰਹ ਵੀ ਚੰਗੀ। ਉਹੀ ਕਿਹਾ ਨਾ, ਇੰਨੀ ਮੇਰੀ ਸੇਵਾ ਕਰਦੀਆਂ, ਮੈਂ ਪਤਾ ਨਹੀਂ ਕਿਹੜੇ ਪੁੰਨ ਭਾਗ ਕਰਕੇ ਆਈ ਹਾਂ ਜਿਹੜੀ ਮੇਰੀ ਇੰਨੀ ਸੇਵਾ ਹੋਣ ਦੀ। ਨਹੀਂ ਤੇ ਅੱਜ ਕੱਲ੍ਹ ਤੇ ਕਿਤੇ ਪੋਤਰੇ ਨੂੰਹ ਵੀ ਨਹੀਂ ਸੇਵਾ ਕਰਦੀਆਂ, ਕਿ ਮੈਂ ਕਹਿੰਦੀ ਹਾਂ ਉਹ ਉਸ ਤੋਂ ਵੱਧ ਸੇਵਾ ਕਰਦੀ ਹੈ ਅਤੇ ਮੇਰੀ ਨੂੰਹ ਉਸ ਤੋਂ ਵੱਧ ਕਰਦੀ ਹੈ। ਮੈਂ ਕਹਿੰਦੀ ਚਲੋ ਮਹਾਰਾਜ ਇਹਨਾਂ ਨੂੰ ਭਾਗ ਲਾਵੇ। ਉਹ ਕਿਹਾ ਨਾ, ਖੁਸ਼ੀਆਂ ਆਪਣੀਆਂ ਮਾਣਨ। ਉਹ।
ਦੀਦੀ ਦਾ ਫੋਨ ਆਂਦਿਆ ਸੀ, ਮੈਂ ਆਈ ਹੋਈ ਆ ਤੇ ਆ ਜਾ ਦੋ ਕੁ ਦਿਨ। ਪਰ ਮੈਂ ਕਿਸ ਤਰ੍ਹਾਂ ਜਾਵਾਂ? ਝਾਈ ਜੀ ਇੱਥੇ ਇਕੱਲੇ ਆ ਤੇ ਮੰਮੀ ਦੀ ਵੀ ਉਮਰ ਆ, ਉਹ ਇਕੱਲੇ ਸਾਂਭ ਨਹੀਂ ਸਕਦੇ ਉਹਨਾਂ ਨੂੰ। ਚੱਲ ਕੋਈ ਗੱਲ ਨਹੀਂ, ਮੈਂ ਦੀਦੀ ਨੂੰ ਮਨਾ ਕਰ ਦਿੰਨੀ ਆ, ਜਦੋਂ ਅਗਲੀ ਵਾਰ ਆਉਣਗੇ ਤੇ ਉਦੋਂ ਮੈਂ ਚੱਲ ਜਾਂਗੀ ਨਾਲ।
ਇਹ ਲੈ ਕਿਰਨ, ਇਹ ਰੱਖ ਲੈ, ਸੰਭਾਲ ਲੈ ਤੇ ਜਾਂ ਫਿਰ ਬੈਂਕ ਜਮ੍ਹਾਂ ਕਰਾਇਆ।
ਉਹ ਤੇ ਮੈਂ ਕਰਾ ਦਾਂਗੀ, ਬਹਿ ਜਾਓ ਮੰਮੀ।
ਹਾਂ, ਤੇ ਇਸ ਤਰ੍ਹਾਂ ਕਰੀਏ, ਅੱਜ ਨਾ ਬਾਜ਼ਾਰ ਚੱਲੀਏ ਤੇ ਝਾਈ ਲਈ ਦੋ ਤਿੰਨ ਸੂਟ ਲੈ ਕੇ ਆਈਏ।
ਹਾਂ ਹਾਂ, ਮੈਂ ਵੀ ਇਹੋ ਹੀ ਕਹਿਣਾ ਸੀਗਾ।
ਹਾਂ
ਝਾਈ ਜੀ ਲਈ ਨਾ ਦੋ ਤਿੰਨ ਸੂਟ ਲੈ ਆਨੇ ਆ ਤੇ ਚੱਪਲਾਂ ਲੈ ਆਨੇ ਆ ਨਾਲ।
ਹਾਂ, ਤੇ ਚੰਗਾ ਲੱਗਦਾ ਪਾਇਆ ਲਾਇਆ, ਸੋਹਣਾ ਲੱਗਦਾ ਬੈਠੇ ਮੰਜੇ ਦੇ ਉੱਤੇ, ਆਇਆ ਗਿਆ ਵੀ ਦੇਖਦਾ।
ਹਾਂਜੀ, ਇਹ ਗੱਲ ਤੇ ਹੈਗੀ ਆ।
ਹਾਂ
ਨਾਲੇ ਸਾਰੇ ਕਹਿੰਦੇ ਆ ਕਿ ਝਾਈ ਰੱਖੀ ਆ ਨਾ ਤੇ ਉਹ ਇਹਨਾਂ ਨੇ ਰੱਖੀ ਆ, ਬੁੱਢਿਆਂ ਦੀ ਕਿੰਨੀ ਸੇਵਾ ਕਰਦੇ।
ਹਾਂ, ਉਹੀ ਹੈ।
ਅੱਜ ਕੱਲ੍ਹ ਕੌਣ ਕਰਦਾ ਸੇਵਾ? ਸਾਰੇ ਕਿੰਨੀ ਤਾਰੀਫ ਕਰਦੇ ਆ, ਵਾਹ ਵਾਹੀ ਤੇ ਸਾਨੂੰ ਹੀ ਮਿਲਦੀ ਆ।
ਹਾਂ, ਤੇ ਹੋਰ ਕੀ। ਤੇ ਇੱਕ ਨਾ ਝਾਈ ਨਾ ਨਾ ਸਿਰ ਧੋਂਦੇ ਹੀ ਜਾਂ ਤੇ ਦਹੀਂ ਦੂਹੀਂ ਦੇਖ ਲੈ, ਤੇ ਮਗਰੋਂ ਨਾਲ ਉਹ ਨਾਲ ਦੇਸੀ ਘਿਓ ਸਿਰ ਚਲਾਉਂਦੇ ਆ ਨਹਾ ਕੇ ਸਿਰ, ਜਾਂ ਲੱਸੀ ਬਣਾ ਲੈ ਤੇ ਜਾਂ ਫਿਰ ਦਹੀਂ ਕੱਢ ਲੈ, ਤੇ ਉਹ ਉਹਨਾਂ ਨੂੰ ਬਾਹਰ ਫਰਿੱਜ ਚੋਂ ਕੱਢ ਲੈ ਬਾਹਰ, ਤੇ ਉਹ ਸਿਰ ਧੋ ਲੈਣਗੇ।
ਹਾਂ ਹਾਂ, ਉਹ ਸਾਰਾ ਮੈਂ ਕਰ ਲਾਂਗੀ ਤੇ ਆ ਪੈਸੇ ਵੀ ਮੈਂ ਜਮ੍ਹਾਂ ਕਰਵਾ ਦੇਵਾਂਗੀ।
ਹਾਂ ਹਾਂ
ਤੇ ਮੇਰੀ ਗੱਲ ਸੁਣੋ, ਝਾਈ ਜੀ ਨੂੰ ਕਿਹਾ ਵਾ ਕਿ ਭੂਆ ਜੀ ਨੇ ਆਉਣਾ ਵਾ ਤੇ ਉਹਨਾਂ ਲਈ ਵੀ ਝੁਮਕੀਆਂ ਦਾ ਹੁਣ ਉਹਨਾਂ ਨੂੰ ਕਹਿ ਦਿੱਤਾ ਤੇ ਬਣਵਾਉਣੀਆਂ ਤੇ ਪੈਣੀਆਂ ਹੀ ਆ ਨਾ, ਜੇ ਆਪਾਂ ਨਹੀਂ ਬਣਾਵਾਂਗੇ ਤੇ ਚੰਗਾ ਨਹੀਂ ਲੱਗੂਗਾ।
ਹਾਂ, ਬਣਵਾਉਣੀਆਂ ਪੈਣੀ, ਬਣਵਾਉਣੀਆਂ ਪੈ ਨਹੀਂ ਨਹੀਂ, ਬਣਵਾਉਣੀ ਹੈ ਬੇਟਾ, ਬਣਵਾਉਣੀ ਹੈ।
ਤੇ ਮੈਂ ਇਸ ਤਰ੍ਹਾਂ ਕਰਦੀ ਆ, ਮੈਂ ਇਹਨਾਂ ਨਾਲ ਜਾਂਦੀ ਆ ਤੇ ਜਾ ਕੇ ਨਾ ਭੂਆ ਜੀ ਵਾਸਤੇ ਝੁਮਕੀਆਂ ਬਣਵਾ ਲੈਂਦੀ ਆ।
ਠੀਕ ਹੈ।
ਕਿੰਨੇ ਟਾਈਮ ਬਾਅਦ ਤੇ ਉਹ ਆਉਂਦੇ ਆ ਸਾਡੇ ਘਰੇ।
ਹਾਂ, ਅੱਛਾ, ਤੇ ਜੇ ਤੂੰ ਜਾਣਾ ਹੀ ਨਾ ਗੋਲਡੀ ਦੇ ਨਾਲ ਝੁਮਕੀਆਂ ਬਣਵਾਉਣ ਲਈ, ਤੇ ਫਿਰ ਨਾਲ ਹੀ ਸੂਟ ਵੀ ਲੈ ਆਈ।
ਚਲੋ ਠੀਕ ਆ, ਉਹ ਤੇ ਮੈਂ ਲੈ ਆਵਾਂਗੀ।
ਹਾਂ ਹਾਂ
ਤੇ ਮੇਰੀ ਗੱਲ ਸੁਣੋ, ਉਹ ਝਾਈ ਜੀ ਕਹਿੰਦੇ ਸੀਗੇ ਨਾ ਕਿ ਗੱਡੀ ਇਹਨਾਂ ਨੇ ਲੈਣੀ ਆ ਤੇ ਮੇਰੀ ਪੈਨਸ਼ਨ ਤੇ ਲੋਨ ਲੈ ਲਿਓ, ਤੇ ਫਿਰ ਲੈ ਲਈਏ ਲੋਨ?
ਆਹੋ। ਬਸ ਕਿਰਨ, ਅੱਜ ਇਹ ਗੱਲ ਕਹਤੀ, ਮੁੜ ਕੇ ਨਹੀਂ ਉਹ ਕਹਿਣੀ। ਝਾਈ ਦੇ ਪੈਸਿਆਂ ਤੇ ਝਾਈ ਦਾ ਅਧਿਕਾਰ ਹੈ, ਤੇ ਝਾਈ ਸੋਚੇ ਉਹਦਾ ਕੀ ਕਰਨਾ, ਆਪ ਰੱਖਣੇ ਆ, ਧੀ ਨੂੰ ਦੇਣੇ ਜੋ ਮਰਜ਼ੀ। ਜਦੋਂ ਦੇ ਪਾਪਾ ਹੀ ਗਏ ਆ, ਮੈਂ ਝਾਈ ਦਾ ਪੰਜਾ ਤੱਕ ਨਹੀਂ ਵਰਤਿਆ। ਅਸੀਂ ਨਹੀਂ ਝਾਈ ਦੇ ਪੈਸੇ ਵਰਤਣੇ ਇਹ।
ਚਲੋ ਠੀਕ ਆ ਮੰਮੀ, ਸੌਰੀ, ਮੈਂ ਅੱਜ ਕਹਿਤੀ, ਅੱਜ ਤੋਂ ਬਾਅਦ ਨਹੀਂ ਕਵਾਂਗੀ ਤੇ ਮੈਂ ਨਹੀਂ ਲੈਂਦੀ।
ਹਾਂ
ਮੰਮੀ, ਝਾਈ ਜੀ ਆ ਵੀ ਤੇ ਪੈਸੇ ਦਿੰਦੇ ਹੀ ਆ ਸਾਨੂੰ।
ਬੇਟਾ, ਇਹ ਆਪਣੀ ਖੁਸ਼ੀ ਨਾਲ ਦਿੰਦੇ ਆ, ਸਾਡਾ ਕੋਈ ਹੱਕ ਨਹੀਂ ਉਹਨਾਂ ਦੇ ਪੈਸਿਆਂ ਦੇ ਉੱਤੇ। ਉਹ ਜੋ ਮਰਜ਼ੀ ਕਰਨ ਪੈਸਿਆਂ ਦਾ।
ਤੇ ਝਾਈ ਜੀ ਵੈਸੇ ਵੀ ਪੈਸਿਆਂ ਦਾ ਕਰਦੇ ਕੀ ਆ, ਸਾਰਾ ਉਹਨਾਂ ਦਾ ਦਵਾ ਦਾਰੂ ਤੇ ਆਪਾਂ ਹੀ ਕਰਦੇ ਉਹਨਾਂ ਦੀ ਰੱਖੇ ਜੋ ਵੀ ਉਹਨਾਂ ਨੂੰ ਸਮਾਨ ਚਾਹੀਦਾ ਵਾ।
ਫੇਰ ਕੀ ਹੈ, ਕਰਨੇ ਸਾਡਾ ਫਰਜ਼ ਹੈਗਾ, ਅਸੀਂ ਕਰਨਾ, ਇਹ ਸਾਡਾ ਫਰਜ਼ ਹੈ ਉਹਨਾਂ ਲਈ। ਜੇ ਸਾਡੇ ਵਿੱਚ ਤੇ ਲੋਕਾਂ 'ਚ ਫਰਕ ਹੀ ਰਹਿ ਗਿਆ, ਜੇ ਅਸੀਂ ਵੀ ਉਹਨਾਂ ਨਾਲ ਇਸ ਤਰ੍ਹਾਂ ਹੀ ਕਰਾਂਗੇ ਤੇ।
ਚਲੋ ਠੀਕ ਆ ਮੰਮੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਜੇ ਨਾ ਆਪਾਂ ਉਸ ਤਰ੍ਹਾਂ ਹੀ ਕਰਦੇ ਹਾਂ।
ਹਾਂ,
ਤੇ ਮੈਂ ਹੁਣ ਚੱਲੀ ਆਂ ਅੰਦਰ ਸਬਜ਼ੀ ਬਣਾਉਣ, ਤੇ ਆ ਮੈਂ ਜਮ੍ਹਾਂ ਕਰਵਾ ਦਾਂਗੀ।
ਠੀਕ ਹੈ। ਹਾਂ, ਚੱਲ ਤੂੰ ਉੱਠ ਕੇ ਤੇ ਆਪਣਾ ਰਸੋਈ 'ਚ ਕੰਮ ਕਰ।
ਹਾਂਜੀ, ਚਲੋ ਠੀਕ।
ਠੀਕ ਹੈ। ਚੰਗਾ ਹੋਇਆ ਮੈਂ ਦਬਕਾ ਮਾਰ ਦਿੱਤਾ, ਨਹੀਂ ਤੇ ਇਹਨੇ ਵੱਧਦੀ ਵੱਧ ਜਾਣਾ ਸੀ। ਹਟਾਤਾ ਨਾ ਇਸ ਗੱਲ ਤੋਂ, ਹੁਣ ਨਹੀਂ ਕਰੇਗੀ ਇਹ ਕੰਮ।